ਸਭਨਾਂ ਨੂੰ ਜੈ ਮਸੀਹ ਦੀ। ਪਰਮੇਸ਼ਵਰ ਤੁਹਾਨੂੰ ਬਹੁਤ ਸਾਰੀਆਂ ਬਰਕਤਾਂ ਦੇਣ। ਅੱਜ ਦਾ ਜੋ ਵਿਸ਼ਾ ਹੈ, ਹਨੇਰੀਆਂ ਤੂਫਾਨਾਂ ਤੋਂ ਨਾ ਡਰੋ। ਅਸੀਂ ਜਿਸ ਸੰਸਾਰ ਦੇ ਵਿੱਚ ਰਹਿ ਰਹੇ ਹਾਂ, ਇਸ ਸੰਸਾਰ ਦੇ ਵਿੱਚ ਬਹੁਤ ਸਾਰੇ ਦੁੱਖ ਹੈ, ਬਿਮਾਰੀਆਂ ਤੇ ਕਸ਼ਟ ਹੈ। ਜਦੋਂ ਜਿਸ ਸਫ਼ਰ ਵਿੱਚ ਦੀ ਆਪਾਂ ਗੁਜ਼ਰ ਰਹੇ ਹਾਂ, ਉਸ ਰਾਹ ਦੇ ਵਿੱਚ, ਉਸ ਸਫ਼ਰ ਦੇ ਵਿੱਚ ਬਹੁਤ ਸਾਰੇ ਹਨੇਰੀਆਂ ਤੇ ਤੂਫਾਨ ਵੀ ਆਉਣਗੇ। ਸੋ ਸਾਨੂੰ ਸਦਾ ਪਰਮੇਸ਼ਰ ਨੂੰ ਯਾਦ ਕਰਕੇ ਸਾਨੂੰ ਸਦਾ ਸਚਾਈ ਦੇ ਨਾਲ, ਇਮਾਨਦਾਰੀ ਦੇ ਨਾਲ ਅੱਗੇ ਨੂੰ ਵਧਣਾ ਚਾਹੀਦਾ। ਜੇਕਰ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਨੂੰ ਵਧਾਂਗੇ ਤੇ ਆਪਾਂ ਆਪਣੀ ਜ਼ਿੰਦਗੀ ਵਿੱਚ ਸਫਲ ਵੀ ਹੋ ਜਾਵਾਂਗੇ। ਹਨੇਰੀਆਂ ਤੂਫਾਨ ਅਸਲ ਵਿੱਚ ਕੀ ਹੈ? ਜੋ ਹਨੇਰੀਆਂ ਤੇ ਤੂਫਾਨ ਨੇ, ਉਹ ਮਨੁੱਖ ਦੀ ਜ਼ਿੰਦਗੀ ਵਿੱਚ ਅਸਲ ਵਿੱਚ ਦੁੱਖਾਂ ਨੂੰ ਪੇਸ਼ ਕਰਦੇ ਨੇ। ਅਚਾਨਕ ਆਉਣ ਵਾਲੀਆਂ ਘਟਨਾਵਾਂ, ਉਹਨਾਂ ਦੇ ਬਾਰੇ ਗੱਲ ਕੀਤੀ ਜਾ ਰਹੀ ਹੈ। ਅਸਲ ਵਿੱਚ ਇਹ ਹਨੇਰੀਆਂ ਤੂਫਾਨ ਅਚਾਨਕ ਆਉਣ ਵਾਲੇ ਦੁੱਖ ਹੈ ਜੋ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਆਉਂਦੇ ਨੇ। ਪਰ ਪਰਮੇਸ਼ਰ ਦਾ ਵਚਨ ਸਾਨੂੰ ਦਲੇਰੀ ਦਿੰਦਾ। ਪਰਮੇਸ਼ਰ ਦਾ ਵਚਨ ਸਾਨੂੰ ਇਹ ਆਖਦਾ, ਨਾ ਡਰ, ਨਾ ਘਬਰਾ, ਮੈਂ ਤੇਰਾ ਯਹੋਵਾ ਪਰਮੇਸ਼ਰ ਤੇਰੇ ਅੰਗ ਸੰਗ ਹਾਂ। ਸੱਚਮੁੱਚ ਪਰਮੇਸ਼ਰ ਦਾ ਵਚਨ ਸਾਨੂੰ ਕਹਿੰਦਾ ਆ ਕਿ ਮੈਂ ਤੈਨੂੰ ਛੁਡਾਵਾਂਗਾ, ਤੈਨੂੰ ਬਚਾਵਾਂਗਾ। ਪਵਿੱਤਰ ਬਾਈਬਲ ਦੇ ਵਿੱਚ ਵੇਖਦੇ ਹਾਂ, ਹਨੇਰੀਆਂ ਤੂਫਾਨ।
ਪਰਮੇਸ਼ਰ ਦੇ ਦਾਸਾਂ ਦੀ ਜ਼ਿੰਦਗੀ ਵਿੱਚ ਵੀ ਬਹੁਤ ਸਾਰੇ ਆਏ ਹਨੇਰੀਆਂ ਤੂਫਾਨ, ਪਰਮੇਸ਼ਰ ਦੇ ਬੰਦਿਆਂ ਦੇ ਜੀਵਨ ਵਿੱਚ ਵੀ ਬਹੁਤ ਵਾਰ ਆਏ, ਪਰ ਉਹ ਡਰੇ ਨਹੀਂ, ਪਰ ਉਹ ਪਰਮੇਸ਼ਰ ਵਿੱਚ ਚੱਲਦੇ ਰਹੇ। ਸਾਨੂੰ ਹਨੇਰੀਆਂ ਤੂਫਾਨਾਂ ਨੂੰ ਵੇਖ ਕੇ ਡਰਨਾ ਨਹੀਂ ਚਾਹੀਦਾ, ਜ਼ਿੰਦਗੀ ਦੇ ਵਿੱਚ ਵਧਣਾ ਚਾਹੀਦਾ ਆ। ਸੰਤ ਅਯੂਬ ਜਿਹਦੇ ਜੀਵਨ ਵਿੱਚ ਕੁਛ ਵੀ ਨਹੀਂ ਰਿਹਾ, ਸਭ ਕੁਝ ਬਰਬਾਦ ਹੋ ਗਿਆ, ਇੱਥੋਂ ਤੱਕ ਉਹਦੇ ਪੁੱਤਰ ਧੀਆਂ ਵੀ ਖਤਮ ਹੋ ਗਏ, ਪਰ ਫਿਰ ਵੀ ਸੰਤ ਅਯੂਬ ਪਰਮੇਸ਼ਵਰ ਦੇ ਵਿੱਚ ਬਣਿਆ ਰਿਹਾ, ਪਰਮੇਸ਼ਵਰ ਦੇ ਵਿੱਚ ਚੱਲਦਾ ਰਿਹਾ। ਤਦ ਪਰਮੇਸ਼ਵਰ ਨੇ ਸੰਤ ਅਯੂਬ ਨੂੰ ਬਹੁਤ ਸਾਰੀਆਂ ਬਰਕਤਾਂ ਦਿੱਤੀਆਂ। ਪਰਮੇਸ਼ਵਰ ਦੇ ਵਚਨ ਵਿੱਚ ਲਿਖਿਆ, ਅਯੂਬ ਨੂੰ ਪਹਿਲਾਂ ਨਾਲੋਂ ਦੁੱਗਣੀਆਂ ਬਰਕਤਾਂ ਪਰਮੇਸ਼ਵਰ ਨੇ ਦਿੱਤੀਆਂ। ਗੱਲ ਹੈ ਜੀ ਸਚਾਈ ਨਾਲ ਚੱਲਣ ਦੀ, ਗੱਲ ਹੈ ਇਮਾਨਦਾਰੀ ਦੇ ਨਾਲ ਚੱਲਣ ਦੀ। ਜੇ ਸਚਾਈ ਦੇ ਨਾਲ, ਇਮਾਨਦਾਰੀ ਦੇ ਨਾਲ, ਵਫਾਦਾਰੀ ਦੇ ਨਾਲ ਚੱਲਾਂਗੇ ਤੇ ਜਿੰਨੇ ਮਰਜ਼ੀ ਹਨੇਰੀਆਂ ਤੂਫਾਨ ਆਉਣ, ਉਹ ਤੁਹਾਡਾ ਵਾਲ ਵੀ ਵਿੰਗਾ ਨਹੀਂ ਕਰ ਸਕਦੇ। ਔਰ ਇੱਥੇ ਮੈਂ ਗੱਲ ਕਰ ਸਕਦਾ ਹਾਂ ਕਿ ਜੇ ਯੀਸ਼ੂ ਸਾਡੇ ਨਾਲ ਹੈ ਤੇ ਕੋਈ ਹਨੇਰੀ ਤੂਫਾਨ ਸਾਨੂੰ ਨਾਸ਼ ਨਹੀਂ ਕਰ ਸਕਦੀ। ਇੱਕ ਵਾਰ ਪ੍ਰਭੂ ਯੀਸ਼ੂ ਮਸੀਹ ਬੇੜੀ ਦੇ ਵਿੱਚ ਚੇਲਿਆਂ ਦੇ ਨਾਲ ਸੀ ਔਰ ਪ੍ਰਭੂ ਯੀਸ਼ੂ ਮਸੀਹ ਉਸ ਸਮੇਂ ਬੇੜੀ ਵਿੱਚ ਜਾ ਕੇ ਸੌਂ ਗਏ। ਸੌਣ ਦਾ ਮਤਲਬ ਇਹ ਨਹੀਂ ਸੀ ਵੀ ਉਹ ਆਪਣੀ ਨੀਂਦਰ ਨੂੰ ਪੂਰਾ ਕਰਨ ਲਈ ਸੁੱਤੇ, ਬਲਕਿ ਪ੍ਰਭੂ ਯੀਸ਼ੂ ਮਸੀਹ ਆਪ ਜਾਣ ਬੁੱਝ ਕੇ ਸੌਂ ਗਏ। ਉਹ ਸ਼ਾਗਿਰਦਾਂ ਨੂੰ ਵੇਖਣਾ ਚਾਹੁੰਦੇ ਸੀ ਕਿੰਨੀ ਕੁ ਦਲੇਰੀ ਹੈ, ਕਿੰਨਾ ਕੁ ਇਮਾਨ ਹੈ। ਅਚਾਨਕ ਤੂਫਾਨ ਆ ਗਿਆ, ਬੇੜੀ ਡੋਲਣਾ ਸ਼ੁਰੂ ਹੋ ਗਈ। ਚੇਲਿਆਂ ਨੇ ਬੜੇ ਯਤਨ ਕੀਤੇ ਪਰ ਤੂਫਾਨ ਵਧਦਾ ਗਿਆ। ਸਥਿਤੀ ਏਦਾਂ ਦੀ, ਹਾਲਾਤ ਏਦਾਂ ਦੇ ਬਣ ਗਏ ਵੀ ਬੇੜੀ ਡੁੱਬਣ ਵਾਲੀ।
ਤੇ ਪ੍ਰਭੂ ਦੇ ਚੇਲਿਆਂ ਦੇ ਵਿੱਚੋਂ ਇੱਕ ਨੇ ਪ੍ਰਭੂ ਨੂੰ ਉਠਾਇਆ ਕਿ ਪ੍ਰਭੂ ਉੱਠੋ, ਅਸੀਂ ਮਰ ਚੱਲੇ ਹਾਂ, ਅਸੀਂ ਡੁੱਬ ਚੱਲੇ ਹਾਂ। ਪ੍ਰਭੂ ਯੀਸ਼ੂ ਮਸੀਹ ਉਸ ਜਗ੍ਹਾ ਦੇ ਉੱਤੇ ਖੜੇ ਹੋਏ ਔਰ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ, ਥੰਮ ਜਾ। ਤੇ ਪ੍ਰਭੂ ਜੀ ਦੇ ਇੱਕ ਬੋਲ ਦੇ ਨਾਲ ਉਹ ਤੂਫਾਨ, ਉਹ ਲਹਿਰਾਂ ਥੰਮ ਗਈਆਂ। ਤੇ ਚੇਲਿਆਂ ਨੇ ਬੜਾ ਅਚਰਜ ਮੰਨਿਆ, ਹੈਰਾਨ ਹੋਏ ਕਿ ਪ੍ਰਭੂ ਦੀ ਆਵਾਜ਼ ਵਿੱਚ ਇੰਨੀ ਤਾਕਤ ਹੈ, ਪ੍ਰਭੂ ਦੇ ਸ਼ਬਦ ਵਿੱਚ ਇੰਨੀ ਤਾਕਤ ਹੈ ਕਿ ਉਸਨੇ ਆਖਿਆ ਕਿ ਥੰਮ ਜਾ ਤੇ ਉਹ ਥੰਮ ਗਿਆ। ਹੁਣ ਗੱਲ ਤੇ ਇਹ ਹੈ ਕਿ ਤੂਫਾਨ ਤੇ ਤੂਫਾਨ ਹੈ, ਪਰ ਵਚਨ ਕਹਿੰਦਾ ਨਾ ਡਰ ਨਾ ਘਬਰਾ, ਮੈਂ ਤੇਰੇ ਨਾਲ ਹੈ। ਜਦੋਂ ਪ੍ਰਭੂ ਤੁਹਾਡੇ ਨਾਲ ਹੈ ਤੇ ਤੁਹਾਨੂੰ ਡਰਨ ਦੀ ਲੋੜ ਨਹੀਂ ਹੈ। ਜਦੋਂ ਪ੍ਰਭੂ ਤੁਹਾਡੇ ਨਾਲ ਹੈ ਤੇ ਤੁਹਾਨੂੰ ਡਰਨ ਦੀ ਲੋੜ ਨਹੀਂ ਹੈ, ਕਿਉਂਕਿ ਉਹ ਤੂਫਾਨਾਂ ਨੂੰ ਥਮਾਉਣ ਦੀ ਤਾਕਤ ਰੱਖਦਾ ਆ, ਉਹ ਹਾਲਾਤਾਂ ਨੂੰ ਬਦਲਣ ਦੀ ਤਾਕਤ ਰੱਖਦਾ ਆ, ਉਹ ਲਹਿਰਾਂ ਨੂੰ ਦਬਾਉਣ ਦੀ ਤਾਕਤ ਰੱਖਦਾ ਆ। ਇਸ ਕਰਕੇ ਤੂਫਾਨ ਜਿੰਨੇ ਮਰਜ਼ੀ ਆਉਣ, ਜ਼ਿੰਦਗੀ 'ਚ ਦੁੱਖ ਜਿੰਨੇ ਮਰਜ਼ੀ ਆਉਣ, ਪਰ ਯਾਦ ਰੱਖਿਓ ਗੁਰੂ ਤੁਹਾਡੇ ਨਾਲ ਹੋਣਾ ਚਾਹੀਦਾ। ਪ੍ਰਭੂ ਜੇ ਤੁਹਾਡੇ ਨਾਲ ਹੈ, ਪ੍ਰਭੂ ਯੀਸ਼ੂ ਮਸੀਹ ਤੁਹਾਡੇ ਨਾਲ ਹੈ, ਤੇ ਕਿਸੇ ਤੂਫਾਨ ਦੀ ਜੁਰਤ ਨਹੀਂ ਕਿ ਤੁਹਾਡਾ ਵਾਲ ਵਿੰਗਾ ਕਰੇ। ਪਰ ਹੋਣਾ ਪ੍ਰਭੂ ਨਾਲ ਚਾਹੀਦਾ। ਜੇ ਸਾਡਾ ਜੀਵਨ ਪ੍ਰਭੂ ਦੇ ਨਾਲ ਨਹੀਂ, ਪ੍ਰਭੂ ਸਾਡੀ ਜ਼ਿੰਦਗੀ 'ਚ ਨਹੀਂ, ਫਿਰ ਕੋਈ ਵੀ ਤੂਫਾਨ ਸਾਨੂੰ ਨਾਸ਼ ਕਰ ਸਕਦਾ। ਤੇ ਜੇ ਪ੍ਰਭੂ ਸਾਡੇ ਨਾਲ ਹੈ, ਫਿਰ ਕੋਈ ਵੀ ਤੂਫਾਨ ਤੁਹਾਡਾ ਵਾਲ ਵਿੰਗਾ ਵੀ ਨਹੀਂ ਕਰ ਸਕਦਾ। ਇਸੇ ਲਈ ਮੈਂ ਕਿਹਾ, ਤੂਫਾਨਾਂ ਨੂੰ ਵੇਖ ਕੇ ਨਾ ਡਰੋ, ਤੂਫਾਨਾਂ ਨੂੰ ਵੇਖ ਕੇ ਨਾ ਡਰੋ। ਸੋ ਅੱਜ ਦੇ ਵਚਨਾਂ ਦੇ ਦੁਆਰਾ ਪਰਮੇਸ਼ਵਰ ਬਰਕਤ ਦੇਵੇ, ਆਸ਼ੀਸ਼ ਦੇਵੇ ਸਭਨਾਂ ਨੂੰ। ਜੈ ਮਸੀਹ ਦੀ, ਆਮੀਨ।